ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਮਰੀਕਾ ਸਰਕਾਰ ਦੇ ਵੱਲੋਂ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿ ਰਹੇ ਲੋਕ ਨੇ, ਜੋ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਦੇ ਉੱਪਰ ਕਾਫੀ ਸਕੰਜਾ ਕੱਸਿਆ ਗਿਆ ਹੈ ਅਤੇ ਛਾਪੇਮਾਰੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਮੌਲਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਜਿਸ ਨੂੰ ਲੈ ਕੇ ਉੱਥੇ ਰਹਿ ਰਹੇ ਸਟੂਡੈਂਟਸ ਜਾਂ ਫਿਰ ਵਰਕ ਪਰਮਿਟ ਤੇ ਗਏ ਲੋਕ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ। ਤਾਂ ਉਸ ਨੂੰ ਲੈ ਕੇ ਇਸ ਵੀਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਲੋਕਾਂ ਨੂੰ ਇੱਕ ਅਹਿਮ ਜਾਣਕਾਰੀ ਦਿੱਤੀ ਗਈ ਹੈ। ਸੋ ਤੁਹਾਡੇ ਲਈ ਵੀ ਇਹ ਵੀਡੀਓ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਸੀਂ U S A ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਜ਼ਰੂਰੀ। ਸੋ ਅਵੇਅਰਨੈਸ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ, ਤਾਂ ਕਿੱਦਾਂ ਹਾਲ ਚਾਲ, ਠੀਕ ਠਾਕ ਹੋ ਸਾਰੇ? ਚਲੋ ਵਧੀਆ ਚਾਹੀਦਾ। ਫਿਲਹਾਲ ਤਾਂ ਟਾਈਮ ਮਾੜਾ ਹੀ ਚੱਲਣ ਦਿਆ ਤੇ ਰੂਲ ਕੁਛ ਇਦਾਂ ਦੇ ਬਣ ਰਹੇ ਆ ਤੇ ਕੁਛ ਇਦਾਂ ਇਦਾਂ ਦੀਆਂ ਚੀਜ਼ਾਂ ਹੋ ਰਹੀਆਂ, ਅਪਡੇਟਾਂ ਹੋ ਰਹੀਆਂ, ਜਿਹਦੇ ਕਰਕੇ ਥੋੜਾ ਜਿਹਾ ਬੰਦੇ ਡਰੇ ਪਏ ਆਪਣੇ ਸਾਰਾ ਕਿ ਇਦਾਂ ਹੋ ਜੂਗੀ, ਉਦਾਂ ਹੋ ਜੂਗੀ। ਕੁਛ ਨਹੀਂ ਵੀਰੇ, ਟੈਨਸ਼ਨ ਨਾ ਲਵੋ ਤੇ ਆਪਾਂ ਬੈਠੇ ਆ ਤੁਹਾਡੀ ਸਪੋਰਟ ਕਰਨ ਨੂੰ। ਤੇ ਬਾਕੀ ਮੋਸਟਲੀ ਮੈਸੇਜ ਸਾਰੇ ਆਂਦੇ ਆ ਰਹੇ ਮੈਸੇਜ, ਕਾਲ ਮੈਂ ਕਈਆਂ ਨਾਲ ਗੱਲ ਵੀ ਕਰ ਚੁੱਕਾ। ਹੁਣ ਮੇਰੇ ਖਿਆਲ ਨਾਲ ਘੱਟੋ ਘੱਟ ਕਿੰਨੀਆਂ ਕਾਲਾਂ ਚੱਕੀਆਂ ਮੈਂ, ਇੱਕੋ ਹੀ ਕਾਲ ਦੇ ਜਿਹੜੀ ਇੱਕੋ ਕੁਐਸਚਨ ਦਾ ਹੋ ਰਿਹਾ, ਮੈਨੂੰ ਬਾਰ-ਬਾਰ ਇੱਕੋ ਕੁਐਸਚਨ ਹੋ ਰਿਹਾ। ਮੈਸੇਜ ਵੀ ਇਸ ਚੀਜ਼ ਤੇ ਆ ਰਿਹਾ, ਕਈਆਂ ਦੀ ਆਈਸ ਦੀ ਡੇਟ ਆ, ਆਈਸ ਦੀ ਡੇਟ ਕਿਸੇ ਦੀ ਅੱਜ ਆ, ਕੱਲ੍ਹ ਆ, ਪਰਸੋਂ ਜਾਂ ਜਿੱਦਾਂ ਵੀ ਕਰਕੇ ਆਈਸ ਦੀ ਡੇਟ ਆ, ਤੇ ਆਈਸ ਦੀ ਡੇਟ ਆਪਦੀ ਮਿਸ ਨਾ ਕਰਿਓ। ਸਾਰੇ ਕਹਿੰਦੇ ਆ ਕਿ ਹਾਂ ਅਸੀਂ ਜਾਈਏ, ਕਿਉਂਕਿ ਆਈਸ ਹੀ ਰੇਡਾਂ ਪਾ ਰਹੀ ਆ ਸਾਰੇ ਰੈਸਟੋਰੈਂਟਾਂ ਵਿੱਚ, ਸਾਰੇ ਸਟੋਰਾਂ, ਸਾਰੇ ਜਿੱਥੇ ਵੀ ਰੇਡਾਂ ਪੈ ਰਹੀਆਂ, ਆਈਸ ਹੀ ਰੇਡਾਂ ਪਾ ਰਹੀ ਆ। ਸੋ ਤੁਹਾਡੀ ਜੇ ਆਈਸ ਦੀ ਤਰੀਕ ਆ ਤਾਂ ਤੁਸੀਂ ਟੈਨਸ਼ਨ ਨਹੀਂ ਲੈਣੀ, ਠੀਕ ਆ। ਉਹਨਾਂ ਨੇ ਕੁਛ ਨਹੀਂ ਤੁਹਾਨੂੰ ਕਹਿਣਾ, ਤੁਹਾਡੇ ਕੋਲ ਵਰਕ ਪਰਮਿਟ ਹੈਗਾ, ਤੁਹਾਡੇ ਕੋਲ ਸੋਸ਼ਲ ਸਿਕਿਉਰਿਟੀ ਆ, ਤੁਹਾਡੇ ਕੋਲ ਸਟੇਟ I D ਆ, ਤੁਸੀਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਗੀ। ਉਹਨਾਂ ਨੇ ਤੁਹਾਨੂੰ ਸਿਰਫ ਇੱਕ ਨਾਮ ਪੁੱਛਣਾ, ਤੁਹਾਡਾ ਐਡਰੈਸ ਪੁੱਛਣਾ, ਤੁਸੀਂ ਪ੍ਰੈਜ਼ੈਂਟ ਚਾਹੀਦੇ ਇੱਕ ਹਿਸਾਬ ਦਾ, ਜਿੱਦਾਂ ਹਾਜ਼ਰੀ ਹੁੰਦੀ ਨਾ, ਹਾਜ਼ਰੀ ਆ, ਉਹ ਚੀਜ਼ ਆ। ਸੋ ਮੇਰਾ ਵੀ ਟੈਨਸ਼ਨ ਨਾ ਲਵੋ ਇਸ ਚੀਜ਼ ਦੀ, ਆਈਸ ਦੀ ਆਪਦੀ ਤਰੀਕ ਮਿਸ ਨਾ ਕਰੋ। ਜੇ ਤੁਹਾਡੀ ਆਈਸ ਦੀ ਤਰੀਕ ਮਿਸ ਹੋ ਗਈ ਆ, ਉਹਨਾਂ ਚੱਕ ਕੇ ਸਿੱਧਾ ਡਿਪੋਰਟ ਮਾਰਨਾ ਜਾਂ ਤੁਹਾਨੂੰ ਸਿੱਧਾ ਜਿੱਥੇ ਹੈਗੇ ਤੁਸੀਂ ਉੱਥੇ ਕੰਮ ਤੋਂ ਚੱਕ ਲੈਣਾ, ਜੋ ਮਰਜ਼ੀ ਕਰ ਲਿਓ, ਠੀਕ ਆ। ਆਈਸ ਕਿਸੇ ਨੂੰ ਬਖਸ਼ਦੀ ਨਹੀਂ ਗੀ, ਲੇਕਿਨ ਜੇ ਉਹਨਾਂ ਤਰੀਕ ਦਿੱਤੀ ਆ ਤਾਂ ਤੁਸੀਂ ਉਹਦੀ ਤਰੀਕ ਤੇ ਜਾਓ। ਉਹ ਇਹੋ ਹੀ ਨੋਟਸ ਨੋਟਸ ਕਰਦੇ ਆ ਕਿ ਤੁਸੀਂ ਤਰੀਕ ਤੇ ਆਉਂਦੇ ਆ ਪ੍ਰੋਪਰ, ਤੁਸੀਂ ਤਰੀਕ ਤੇ ਆਉਂਦੇ ਹੋ, ਤੁਸੀਂ ਇੱਥੇ ਕੋਈ ਕ੍ਰਾਈਮ ਤੇ ਨਹੀਂ ਕੀਤਾ ਇੰਨੇ ਟਾਈਮ ਦੇ ਵਿੱਚ, ਤੁਸੀਂ ਇੱਥੇ ਕੋਈ ਗਲਤੀ ਤੇ ਨਹੀਂ ਕੀਤੀ, ਜਾਂ ਤੁਸੀਂ ਇੱਥੇ ਮਤਲਬ ਆਪਦਾ ਰਾਸਤੇ ਤੋਂ ਭਟਕੇ ਤੇ ਨਹੀਂ ਗਏ। ਸੋ ਆਈਸ ਦੀ ਤਰੀਕ ਆ ਉਹ ਮਿਸ ਨਾ ਕਰਿਓ। ਆਪਾਂ ਤੁਹਾਨੂੰ ਬਾਰ-ਬਾਰ ਇਹੋ ਹੀ ਕਹਿੰਦੇ ਆ, ਆਈਸ ਦੀ ਤਰੀਕ ਤੇ ਜਾਓ, ਡਰੋ ਨਾ। ਬਾਕੀ ਆਪਦਾ ਥੋੜਾ ਕੌਨਫੀਡੈਂਸ ਰੱਖ ਕੇ ਜਾਓ। ਕੌਨਫੀਡੈਂਸ ਮੀਨਸ ਤੁਹਾਡੇ ਚਿਹਰੇ ਤੇ ਸਮਾਈਲ ਹੋਣੀ ਚਾਹੀਦੀ ਹੈ, ਫੇਸ ਟੂ ਫੇਸ ਗੱਲ ਕਰਨ ਦਾ ਤੁਹਾਡਾ ਹੋਣਾ ਚਾਹੀਦਾ, ਮਤਲਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦਾ ਤੁਹਾਡਾ ਉਹ ਕਿੰਨ ਕੀ ਕਹਿੰਦੇ ਹੁੰਦੇ ਉਹਨੂੰ, ਕੌਨਫੀਡੈਂਸ ਕੌਨਫੀਡੈਂਸ ਆਉਣਾ ਚਾਹੀਦਾ। ਸੋ ਉੱਥੇ ਕੋਈ ਤੁਹਾਨੂੰ ਕੁਐਸਚਨ ਨਹੀਂ ਕਰਨ ਲੱਗਾ, ਕੁਝ ਨਹੀਂ ਹੋਣ ਲੱਗਾ ਮੇਰਾ ਵੀਰ, ਤੇ ਆਪਦੀ ਅੱਜ ਦੀ ਤਰੀਕ ਨਾ ਮਿਸ ਕਰਿਓ, ਠੀਕ ਆ? ਅੱਜ ਦੀ ਤਰੀਕ ਜਿਹਦੀ ਹੈਗੀ ਆ, ਆਪਦੀ ਅੱਜ ਦੀ ਤਰੀਕ ਭੁਗਤੋ। ਉੱਥੇ ਕੁਝ ਨਹੀਂ ਪੁੱਛਣ ਲੱਗੇ, ਤੁਹਾਡਾ ਐਡਰੈਸ ਪੁੱਛ ਲੈਣਗੇ, ਵੱਧ ਤੋਂ ਵੱਧ ਤੁਹਾਡਾ ਨਾਮ ਪੁੱਛ ਲੈਣਗੇ, ਕੁਝ ਨਹੀਂ ਹੋਣ ਲੱਗਾ, ਠੀਕ ਆ? ਬਹੁਤੇ ਮੈਨੂੰ ਇਹ ਚੀਜ਼ ਤੇ ਕੁਐਸਚਨ ਆ ਰਹੇ ਆ, ਸੋ ਆਪਾਂ ਉਸ ਚੀਜ਼ ਤੇ ਵੀਡੀਓ ਪਾ ਕੇ ਦੱਸੀ ਹੋਈ ਆ। ਜਿਹੜੇ ਜਿਹੜੇ ਵੀਰਾਂ ਦੀ ਅੱਜ ਦੀ ਤਰੀਕ ਆ, ਆਪਦੀ ਅੱਜ ਦੀ ਤਰੀਕ ਨਾ ਮਿਸ ਕਰਿਓ। So thank you so much. ਬਾਕੀ ਤੁਸੀਂ ਬਹੁਤ ਸਪੋਰਟ ਕਰਨ ਦੇ ਆ, ਬਹੁਤ ਜ਼ਿਆਦਾ ਵੀਡੀਓ ਮੇਰੇ ਵਾਇਰਲ ਕਰ ਰਹੇ ਆ, ਬਹੁਤ ਜ਼ਿਆਦਾ ਕਮੈਂਟ ਵਧੀਆ ਆ ਰਹੇ ਆ ਮੈਨੂੰ, ਸੋ ਉਸ ਚੀਜ਼ ਦਾ thank you so much, love you all.
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਦੇ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।